ਸਤਨਾਮ ਵਾਹਿਗੁਰੂ, ਸਤਨਾਮ, ਸਤਨਾਮ ਵਾਹਿਗੁਰੂ, ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ ਦੋ ਸੌ ਬਾਨਵੇਂ। ਲੜੀਵਾਰ ਸ਼ਬਦ ਵਿਚਾਰ ਦੇ ਅਧੀਨ ਅਸੀਂ ਬਾਣੀ ਪੜ੍ਹ ਰਹੇ ਹਾਂ ਸੁਖਮਨੀ। ਹੁਣ ਤੱਕ ਸੁਖਮਨੀ ਸਾਹਿਬ ਦੀਆਂ ਇੱਕੀ ਅਸ਼ਟਪਦੀਆਂ ਸੰਪੂਰਨ ਹੋਈਆਂ। ਅਗਲਾ ਸ਼ਲੋਕ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਸ਼ਲੋਕ। ਜੀ ਜੰਤ ਕੇ ਠਾਕੁਰਾ ਆਪੇ ਵਰਤਨਹਾਰ, ਨਾਨਕ ਏਕੋ ਪਸਰਿਆ ਦੂਜਾ ਕੈ ਦਿਸਟਾਰ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਬਾਣੀ ਸੁਖਮਨੀ ਪਿਛਲੇ ਅਸ਼ਟਪਦੀ ਵਿੱਚ ਅਸੀਂ ਪੜ੍ਹ ਆਏ ਹਾਂ ਕਿ ਸੱਚੇ ਪਾਤਸ਼ਾਹ ਦੱਸਦੇ ਨੇ ਕਿ ਉਹ ਵਾਹਿਗੁਰੂ ਅਕਾਲ ਪੁਰਖ ਜਦੋਂ ਬਖਸ਼ਿਸ਼ਾਂ ਕਰਦਾ ਹੈ, ਉਹ ਆਪਣੀ ਬਖਸ਼ਿਸ਼ ਨਾਲ ਨਿਰਗੁਣ, ਸਰਗੁਣ, ਨਿਰੰਕਾਰ, ਸੁਨ ਸਮਾਧੀ ਆਪ ਆਪਣ ਕੀਆ ਨਾਨਕਾ ਆਪੇ ਹੀ ਫਿਰ ਜਾਪ। ਉਹ ਸੁਨ ਸਮਾਧ ਦੀ ਅਵਸਥਾ ਦੀ ਮਹਾਰਾਜ ਨੇ ਗੱਲ ਕੀਤੀ ਕਿ ਜਿਹੜੇ ਸਿਮਰਨ ਕਰਨ ਦੇ ਅਭਿਆਸੀ ਨੇ, ਉਹ ਜਦੋਂ ਉਹਨਾਂ ਤੇ ਬਖਸ਼ਿਸ਼ਾਂ ਕਰਦਾ ਹੈ ਤਾਂ ਸੁੰਨ ਅਵਸਥਾ ਵਿੱਚ ਲਿਜਾ ਕੇ ਉਹ ਸਾਰੀ ਸ੍ਰਿਸ਼ਟੀ ਦਾ ਜਾਪ ਕਰਵਾ ਦਿੰਦਾ ਹੈ। ਇੱਥੇ ਵੀ ਮਹਾਰਾਜ ਅਗਲਾ ਸ਼ਲੋਕ ਆਰੰਭ ਕੀਤਾ ਕਿ ਜੀ ਜੰਤ ਕੇ ਠਾਕਰਾ ਆਪੇ ਵਰਤਨਹਾਰ। ਹੇ ਪ੍ਰਭੂ, ਤੁਸੀਂ ਸਾਰੇ ਜੀਵ ਜੰਤ ਉਹਨਾਂ ਦੇ ਸਾਰਿਆਂ ਦੇ ਮਾਲਕ ਹੋ। ਇਹ ਵਰਤਾਰਾ ਤੁਸੀਂ ਆਪ ਵਰਤਾਉਂਦੇ ਹੋ। ਇਹ ਸੰਸਾਰ ਦਾ ਵਰਤਾਰਾ ਸਾਰਾ ਤੁਹਾਡਾ ਆਪਣਾ ਵਰਤਾਇਆ ਹੋਇਆ ਹੈ। ਨਾਨਕ ਏਕੋ ਪਸਰਿਆ ਦੂਜਾ ਕਹਿ ਦਿਸਟਾਰ। ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਸਾਰਾ ਹੀ ਇੱਕ ਦਾ ਪਸਾਰਾ ਹੈ, ਅਸੀਂ ਦੂਜਾ ਕਿਵੇਂ ਵੇਖ ਸਕਦੇ ਹਾਂ? ਦੂਜਾ ਹੈ ਹੀ ਨਹੀਂ ਕੋਈ ਹੋਰ। ਅਸ਼ਟਪਦੀ। ਆਪ ਕਥੈ ਆਪ ਸੁਣਨੈ ਹਾਰ, ਆਪੈ ਏਕ ਆਪ ਵਿਸਥਾਰ।
ਤੇਰੀ ਇਸ ਬੇਅੰਤਤਾ ਨੂੰ ਕਥਨ ਵਾਲਾ ਵੀ ਤੂੰ ਆਪ ਹੈ, ਸੁਣਨ ਵਾਲਾ ਵੀ ਆਪ ਹੈ। ਇੱਕ ਹੁੰਦਿਆਂ ਹੋਇਆਂ ਇਹ ਸਾਰਾ ਵਿਸਤਾਰ ਤੇਰਾ ਹੈ। ਅਨੇਕ ਹੈ ਫਿਰ ਏਕ ਹੈ, ਉਸ ਅਵਸਥਾ ਦਾ ਤੂੰ ਮਾਲਕ ਹੈ। ਜਿਸ ਭਾਵੈ ਤਾਂ ਸਿਸ਼ਟ ਉਪਾਏ, ਜਾਂ ਤਿਸ ਭਾਵੈ ਤਾਂ ਸਿਸ਼ਟ ਉਪਾਏ, ਆਪਣੇ ਭਾਣੈ ਲਏ ਸਮਾਏ। ਤੈਨੂੰ ਭਾਉਂਦਾ ਤੇ ਸ੍ਰਿਸ਼ਟੀ ਦਾ ਪਸਾਰਾ ਕਰਦਾ ਹੈ, ਤੈਨੂੰ ਭਾਉਂਦਾ ਜਦੋਂ ਚਾਵੇ ਇਹ ਸਮੇਟ ਸਕਦਾ ਹੈ, ਕਿਉਂਕਿ ਕਈ ਵਾਰ ਪਸਰਿਓ ਪਾਸਾਰ, ਸਦਾ ਸਦਾ ਤੂੰ ਏਕੰਕਾਰ। ਇਹ ਧਰਤੀ ਕਈ ਵਾਰ ਬਸੀ, ਕਈ ਵਾਰ ਉਜੜੀ ਹੈ। ਤੁਮ ਤੇ ਭਿੰਨ ਨਹੀਂ ਕਿਛ ਹੋਏ, ਆਪਨ ਸੂਤ ਸਭ ਜਗਤ ਪਰੋਏ। ਤੇਰੇ ਤੋਂ ਵੱਖਰਾ ਕੋਈ ਹੈ ਹੀ ਨਜ਼ਰ ਨਹੀਂ ਆਉਂਦਾ। ਸਾਨੂੰ ਇੰਜ ਲੱਗਦਾ ਹੈ ਕਿ ਜਿਵੇਂ ਮਣਕਿਆਂ ਵਿੱਚ ਮਾਲਾ ਪਰੋਈ ਹੁੰਦੀ, ਵਿੱਚ ਧਾਗਾ ਇੱਕੋ ਹੀ ਹੁੰਦਾ ਹੈ। ਇਸ ਤਰ੍ਹਾਂ ਸਾਰੇ ਜੀਵਾਂ ਨੂੰ ਪੈਦਾ ਕਰਕੇ ਉਹਨਾਂ ਵਿੱਚ ਤੂੰ ਆਪਣੀ ਜੋਤ ਰੱਖੀ ਹੋਈ ਹੈ, ਤੂੰ ਸਾਰਿਆਂ ਵਿੱਚ ਵਰਤ ਰਿਹਾ ਹੈ। ਜਾਂ ਕਉ ਪ੍ਰਭ ਜੀਉ ਆਪ ਬੁਝਾਏ, ਸਚ ਨਾਮ ਸੋਈ ਜਨ ਪਾਏ। ਇਹ ਨਾਮ ਹੈ ਤੇਰਾ ਸੱਚ ਦਾ। ਇਹ ਸੱਚ ਨੂੰ ਉਹੀਓ ਪਾ ਸਕਦੇ ਨੇ ਜਿਨ੍ਹਾਂ ਨੂੰ ਤੂੰ ਆਪ ਸਮਝਾ ਦੇਵੇਂ। ਜਿਸ ਨੂੰ ਤੂੰ ਜਾਣਾਏ ਸੋਈ ਜਨ ਜਾਣੈ, ਹਰ ਗੁਣ ਸਦਹੀ ਆਖ ਵਖਾਣੈ। ਜੇ ਕੋਈ ਕਹੇ ਕਿ ਮੈਂ ਆਪਣੀ ਮੱਤ ਨਾਲ, ਆਪਣੀ ਬੁੱਧੀ ਨਾਲ, ਆਪਣੀ ਵਿਦਵਤਾ ਨਾਲ ਉਹਨੂੰ ਬਿਆਨ ਕਰ ਦਿਆਂਗਾ, ਨਹੀਂ ਕਰ ਸਕਦੇ। ਜਿਨ੍ਹਾਂ ਉੱਤੇ ਤੂੰ ਕਿਰਪਾ ਕਰਦਾ, ਜਿਨ੍ਹਾਂ ਉੱਤੇ ਤੂੰ ਬਖਸ਼ਿਸ਼ ਕਰਦਾ, ਉਹ ਹੀ ਤੈਨੂੰ ਸਮਝ ਸਕਦੇ ਨੇ, ਉਹੀ ਤੈਨੂੰ ਬੁੱਝ ਸਕਦੇ ਨੇ। ਸੋ ਸਮਦਰਸੀ ਤਤ ਕਾ ਬੇਤਾ, ਨਾਨਕ ਸਗਲ ਸ੍ਰਿਸ਼ਟ ਕਾ ਜੇਤਾ। ਤੇ ਜਿਨ੍ਹਾਂ ਉੱਤੇ ਤੂੰ ਕਿਰਪਾ ਕੀਤੀ, ਉਹ ਸਮਦਰਸੀ ਹੋ ਗਏ, ਉਹ ਤਤ ਬੇਤੇ ਹੋ ਗਏ, ਉਹ ਸੱਚ ਨੂੰ, ਅਸਲੀਅਤ ਨੂੰ ਬਿਆਨਣ ਵਾਲੇ ਹੋ ਗਏ। ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ ਸਗਲ ਸ੍ਰਿਸ਼ਟ ਕਾ ਜੇਤਾ, ਉਹ ਸਾਰੀ ਸ੍ਰਿਸ਼ਟੀ ਦਾ ਜਿੱਤਣ ਵਾਲਾ ਹੋ ਗਿਆ, ਕਿਉਂਕਿ ਉਹਨੇ ਆਪਣੇ ਮਨ ਤੇ ਕਾਬੂ ਪਾ ਲਿਆ। ਮਨ ਜੀਤੈ ਜਗ ਜੀਤ। ਜਿਨ੍ਹਾਂ ਉੱਤੇ ਤੂੰ ਕਿਰਪਾ ਕੀਤੀ ਹੈ। ਜੀ ਜੰਤਰ ਸਭ ਤਾਂ ਕੈ ਹਾਥ, ਦੀਨ ਦਇਆਲ ਅਨਾਥ ਕੋ ਨਾਥ। ਇਹ ਜਿੰਨੇ ਜੀ ਨੇ ਸਾਰੇ ਜੰਤਰ ਨੇ, ਕਿਉਂਕਿ ਤੇਰੇ ਵਜਾਏ ਵੱਜਦੇ ਨੇ। ਹੁਣ ਆ ਬਾਜੇ ਪਏ ਨੇ, ਆਪਣੇ ਆਪ ਨਹੀਂ ਵੱਜਦੇ, ਇਹਨਾਂ ਨੂੰ ਕੋਈ ਵਜਾਏਗਾ ਤੇ ਵੱਜਣਗੇ। ਇਹ ਜੀਵ ਨੇ ਤੇਰੇ ਵਜਾਇਆਂ ਹੀ ਬੋਲਦੇ ਨੇ। ਜਦੋਂ ਤੂੰ ਹੱਥ ਚੁੱਕ ਲੈਣਾ ਤੇ ਇਹ ਡੈੱਡ ਬੋਡੀਆਂ ਹੋ ਜਾਂਦੀਆਂ ਨੇ ਉਸੇ ਵੇਲੇ। ਇਹ ਜੀ ਜੰਤਰ ਸਭ ਤਿਸ ਕੈ ਹਾਥ, ਦੀਨ ਦਇਆਲ ਅਨਾਥ ਕੋ ਨਾਥ। ਹੇ ਪ੍ਰਭੂ ਜੀ, ਤੁਸੀਂ ਦੀਨਾਂ ਤੇ ਦਇਆ ਕਰਨ ਵਾਲੇ ਹੋ, ਦਿਆਲੂ ਹੋ, ਕਿਰਪਾਲੂ ਹੋ। ਤੁਸੀਂ ਜਿਨ੍ਹਾਂ ਦਾ ਕੋਈ ਨਹੀਂ ਉਹਨਾਂ ਦੇ ਮਾਲਕ ਹੋ, ਤੁਸੀਂ ਅਨਾਥਾਂ ਦੇ ਨਾਥ ਹੋ। ਜਿਸ ਰਾਖੈ ਤਿਸ ਕੋਈ ਨ ਮਾਰੈ, ਸੋ ਮੁਆ ਜਿਸ ਮਨੋ ਵਿਸਾਰੈ।
ਜਿਸ ਨੂੰ ਤੂੰ ਰੱਖ ਲੈ, ਦੁਨੀਆ ਦੀ ਕੋਈ ਤਾਕਤ ਉਹਨੂੰ ਮਾਰ ਨਹੀਂ ਸਕਦੀ। ਪਰ ਮਹਾਰਾਜ ਜੀ ਕਹਿੰਦੇ, ਸੋ ਮੂਆ ਜਿਸ ਮਨੋ ਵਿਸਾਰੈ, ਜਿਹਨੇ ਤੈਨੂੰ ਮਨੋਂ ਵਿਸਾਰ ਦਿੱਤਾ, ਮਤ ਜਾਣੋ ਕਿ ਉਹ ਜਿਉਂਦਿਆਂ ਨੇ, ਉਹ ਤੇ ਮਰਿਆ ਹੀ ਸਮਝੋ। ਮਹਾਰਾਜ ਕਹਿੰਦੇ ਉਹ ਤੇ ਮਰੇ ਹੋਏ ਨੇ, ਉਹ ਤਾਂ ਤੁਰਦੀਆਂ ਫਿਰਦੀਆਂ ਲਾਸ਼ਾਂ ਨੇ ਜਿਨ੍ਹਾਂ ਨੇ ਤੈਨੂੰ ਵਿਸਾਰ ਦਿੱਤਾ। ਜਿਤ ਤਜ ਅਵਰ ਕਹਾਂ ਤਿਸ ਜਤ ਤਿਸ ਜਤ ਤਿਸ ਤਜ ਅਵਰ ਕਹਾਂ ਕੋ ਜਾਏ, ਸਭ ਸਿਰ ਏਕ ਨਿਰੰਜਣ ਰਾਏ। ਫਿਰ ਤੈਨੂੰ ਛੱਡ ਕੇ ਬੰਦਾ ਕਿੱਥੇ ਜਾਵੇ? ਦੁਨੀਆ ਦੀ ਕੋਈ ਜਗ੍ਹਾ ਇਹੋ ਜਿਹੀ ਨਹੀਂ ਹੈ ਜਿੱਥੇ ਤੇਰਾ ਵਾਸਾ ਨਹੀਂ। ਸਭ ਸਿਰ ਏਕ ਨਿਰੰਜਨ ਰਾਏ। ਉਹ ਨਿਰੰਜਨ ਮਾਇਆ ਦੀ ਕਾਲਖ ਤੋਂ ਰਹਿਤ ਸਾਰੀ ਸ੍ਰਿਸ਼ਟੀ ਦਾ ਰਾਜਾ, ਜਿਹਦਾ ਸਾਰਿਆਂ ਦੇ ਸਿਰ ਤੇ ਹੁਕਮ ਚੱਲਦਾ ਹੈ। ਦੁਨੀਆ ਦੇ ਜਿਸ ਮਰਜ਼ੀ ਕੋਨੇ ਤੇ ਚਲਾ ਜਾ, ਉੱਥੇ ਵੀ ਹੋਏਗਾ। ਫਿਰ ਤੈਨੂੰ ਛੱਡ ਕੇ ਅਸੀਂ ਕਿੱਥੇ ਜਾ ਸਕਦੇ ਹਾਂ? ਜੀ ਕੀ ਜੁਗਤ ਜਾਂ ਕੈ ਸਭ ਹਾਥ, ਅੰਤਰ ਬਾਹਰ ਜਾਨੋ ਸਾਥ। ਇਹ ਜੀਵਨ ਦੀ ਜੁਗਤੀ ਉਹਦੇ ਹੱਥ ਵਿੱਚ ਹੈ, ਕਿਉਂਕਿ ਮੁਕਤ ਭੁਗਤ ਜੁਗਤ ਦਾ ਦਾਤਾ ਉਹ ਵਾਹਿਗੁਰੂ ਅਕਾਲ ਪੁਰਖ ਹੈ। ਇਹ ਜੀਵ ਕਿਵੇਂ ਜਿਉਂਦੇ ਨੇ ਵੱਖ-ਵੱਖ ਤਰੀਕਿਆਂ ਨਾਲ, ਇਹ ਜੁਗਤੀ ਤੁਸੀਂ ਆਪ ਜਾਣਦੇ ਹੋ। ਅੰਤਰ ਬਾਹਰ ਜਾਨੋ ਸਾਥ, ਭਾਈ ਉਹਨੂੰ ਅੰਦਰ ਵੀ ਤੇ ਬਾਹਰ ਵੀ ਆਪਣੇ ਅੰਗ ਸੰਗ ਸਮਝ। ਜੇ ਤੈਨੂੰ ਅੰਦਰੋਂ ਕੋਈ ਪ੍ਰੋਬਲਮ ਹੁੰਦੀ ਹੈ, ਤੈਨੂੰ ਕੋਈ ਦੁਬਿਧਾ ਹੁੰਦੀ ਹੈ, ਤਾਂ ਉਹਦੇ ਅੱਗੇ ਅਰਦਾਸ ਕਰ। ਜੋ ਮਨ ਕੀ ਬਿਰਥਾ ਹੋਏ ਤੋ ਗੁਰ ਪੈ ਅਰਦਾਸ ਕਰ। ਮਹਾਰਾਜ ਕਹਿੰਦੇ ਇਹ ਤਰੀਕਾ ਹੈ ਜੇ ਉਸ ਮਾਲਕ ਨੂੰ ਤੂੰ ਮਿਲਣਾ ਚਾਹੁੰਦਾ ਹੈ। ਗੁਣ ਨਿਧਾਨ ਬੇਅੰਤ ਅਪਾਰ, ਨਾਨਕ ਦਾਸ ਸਦਾ ਬਲਿਹਾਰ। ਉਹ ਗੁਣਾਂ ਦਾ ਖਜ਼ਾਨਾ ਹੈ, ਬੇਅੰਤ ਹੈ, ਉਹਦਾ ਕੋਈ ਪਾਰਾਵਾਰ ਨਹੀਂ। ਨਾਨਕ ਦਾਸ ਸਦਾ ਬਲਿਹਾਰ। ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਅਸੀਂ ਤੇ ਉਹਦੇ ਦਾਸ ਹਾਂ ਭਾਈ, ਅਸੀਂ ਤੇ ਸਦਾ ਹੀ ਉਹਦੇ ਤੋਂ ਬਲਿਹਾਰ ਜਾਂਦੇ ਹਾਂ, ਸਦਕੇ ਜਾਂਦੇ ਹਾਂ। ਪੂਰਨ ਪੂਰ ਰਹੇ ਦਇਆਲ, ਸਭ ਉੱਪਰ ਹੋਵਤ ਕਿਰਪਾਲ। ਉਹ ਪੂਰਨ ਹੈ, ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ। ਉਹ ਹਰ ਜਗ੍ਹਾ ਭਰਿਆ ਪੂਰਾ ਹੈ, ਉਹ ਦਇਆ ਦਾ ਘਰ ਹੈ। ਸਭ ਉੱਪਰ ਹੋਵਤ ਕਿਰਪਾਲ, ਉਹਦੀ ਕਿਰਪਾ ਤੇ ਸਾਰਿਆਂ ਉੱਤੇ ਹੀ ਹੈ। ਅਸੀਂ ਹੀ ਆਪਣੇ ਕਿਰਤ ਕਰਮ ਕਰਕੇ ਉਹ ਤੋਂ ਵਿਛੜੇ ਹੋਏ ਹਾਂ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਅਸੀਂ ਆਪਣੇ ਕੀਤੇ ਹੋਏ ਕਰਮਾਂ ਕਰਕੇ ਉਹ ਤੋਂ ਵਿਛੜੇ ਹੋਏ ਹਾਂ, ਉਹ ਸਾਡੇ ਤੋਂ ਨਹੀਂ ਵਿਛੜਿਆ, ਉਹ ਤੇ ਸਾਨੂੰ ਯਾਦ ਰਹੇ। ਉਹਦੀ ਦ੍ਰਿਸ਼ਟੀ ਸਾਡੇ ਉੱਤੇ ਹੈ, ਉਹ ਸਾਨੂੰ ਵੇਖ ਰਿਹਾ, ਸਾਨੂੰ ਸੁਣ ਰਿਹਾ। ਅਸੀਂ ਜੋ ਵੀ ਕਰ ਰਹੇ ਹਾਂ, ਚੰਗਾ ਕਰ ਰਹੇ ਹਾਂ ਜਾਂ ਮਾੜਾ ਕਰ ਰਹੇ ਹਾਂ। ਆਪਣੇ ਕਰਤੱਵ ਜਾਣੈ ਆਪ, ਅੰਤਰਜਾਮੀ ਰਿਓ ਵਿਆਪ।
ਆਪਣੇ ਇਸ ਕਰਤੱਬਾਂ ਨੂੰ, ਆਪਣੀ ਇਸ ਖੇਡ ਨੂੰ ਉਹ ਜਾਣਦਾ ਪਿਆ ਹੈ। ਤੇ ਮਹਾਰਾਜ ਕਹਿੰਦੇ ਉਹ ਅੰਤਰਜਾਮੀ ਹੈ, ਸਾਡੇ ਅੰਦਰ ਦੀ ਹਾਲਤ ਨੂੰ ਜਾਣਨ ਵਾਲਾ ਹੈ, ਹਰ ਜਗ੍ਹਾ ਵਿਆਪਤ ਹੈ। ਕਿਤੇ ਇਹ ਭੁਲੇਖਾ ਨਾ ਖਾ ਜਾਈਂ ਕਿ ਮੈਨੂੰ ਕਿਹੜਾ ਕੋਈ ਵੇਖਦਾ ਹੈ। ਉਹ ਵੇਖ ਰਿਹਾ ਹੈ। ਅਸੀਂ ਜੋ ਵੀ ਕਰਮ ਕਰਦੇ ਹਾਂ, ਚਾਹੇ ਚੰਗਾ ਕਰਦੇ ਹਾਂ ਜਾਂ ਮਾੜਾ ਕਰਦੇ ਹਾਂ, ਸਾਨੂੰ ਕਿਸੇ ਨੂੰ ਕਹਿਣ ਦੀ ਜ਼ਰੂਰਤ ਨਹੀਂ, ਕਿਉਂਕਿ ਉਹ ਤੇ ਵੇਖ ਰਿਹਾ ਹੈ। ਉਹਦੇ ਕੋਲੋਂ ਅਸੀਂ ਲੁਕੋ ਨਹੀਂ ਸਕਦੇ। ਇਹ ਜਿਹੜੇ ਕੈਮਰੇ ਕੁਮਰੇ ਲਾਏ ਨਾ, ਇਹ ਤਾਂ ਅਸੀਂ ਆਪਣੀ ਤਸੱਲੀਆਂ ਵਾਸਤੇ ਲਾਏ ਹੋਏ ਨੇ। ਉਹਦੀ ਅੱਖ ਤੋਂ ਕੋਈ ਨਹੀਂ ਬਚ ਸਕਦਾ। ਪ੍ਰਤਪਾਲੈ ਜੀਅਨ ਬਹੁ ਭਾਂਤ, ਜੋ ਜੋ ਰਚਿਓ ਸੋ ਤਿਸੈ ਧਿਆਤ। ਜਿਹੜੀ ਜਿਹੜੀ ਚੀਜ਼ ਦੀ ਰਚਨਾ ਉਹਨੇ ਕੀਤੀ ਹੈ, ਜਿਹੜੇ ਜਿਹੜੇ ਜੀਵ ਪੈਦਾ ਕੀਤੇ ਨੇ, ਮੇਰੇ ਕਹਿੰਦੇ ਸਾਰੀ ਸ੍ਰਿਸ਼ਟੀ ਉਹਨੂੰ ਧਿਆਉਂਦੀ ਹੈ। ਆਪਣੇ ਜੀਵਾਂ ਨੂੰ ਵੱਖਰੇ ਵੱਖਰੇ ਤਰੀਕਿਆਂ ਨਾਲ ਉਹ ਪ੍ਰਤਿਪਾਲਣਾ ਕਰ ਰਿਹਾ। ਸੈਲ ਪੱਥਰ ਮੈਂ ਜੰਤ ਉਪਾਈ, ਤਾਂ ਕਾ ਰਿਜ਼ਕ ਆਗੇ ਕਰ ਧਰਿਆ। ਪੱਥਰਾਂ ਵਿੱਚ ਜੀਵ ਪੈਦਾ ਕਰਕੇ ਵੀ ਉਹਨਾਂ ਦੀ ਰੋਜੀ ਦੇ ਰਿਹਾ ਉੱਥੇ। ਪਾਣੀ ਵਿੱਚ ਜੀਵ ਪੈਦਾ ਕਰਕੇ ਉਹਨਾਂ ਦੀ ਰੋਜੀ ਦੇ ਰਿਹਾ। ਆਕਾਸ਼ ਵਿੱਚ ਜੀਵ ਪੈਦਾ ਕਰਕੇ ਉਹਨਾਂ ਦੀ ਰੋਜੀ ਦੇ ਰਿਹਾ। ਪਰ ਇੱਕ ਇਕੱਲਾ ਮਨੁੱਖ ਹੈ ਜਿਹਨੂੰ ਬੜਾ ਫਿਕਰ ਹੈ ਕਿ ਮੈਂ ਭੁੱਖਾ ਮਰ ਜਾਵਾਂਗਾ। ਇਹ ਇਕੱਠਾ ਕਰਨ ਦੇ ਚੱਕਰ 'ਚ ਪਿਆ। ਹੋਰ ਕੋਈ ਜਾਨਵਰ ਇਕੱਠਾ ਨਹੀਂ ਕਰਦਾ ਜੀ। ਬਾਕੀ ਇਹ ਸ੍ਰਿਸ਼ਟੀ ਦਾ ਇੱਕੋ ਇੱਕ ਵਿਜੇਤਾ ਹੈ ਜਿਹਨੇ ਸਾਰੀ ਸ੍ਰਿਸ਼ਟੀ ਦਾ ਸੰਤੁਲਨ ਵਿਗਾੜਿਆ ਹੋਇਆ ਹੈ। ਮਨੁੱਖ ਕਹਿੰਦਾ ਕਿ ਮੈਂ ਸਿਆਣਾ, ਪਰ ਇਹਨੇ ਸਾਰੀ ਸ੍ਰਿਸ਼ਟੀ ਦਾ ਸੰਤੁਲਨ ਵਿਗਾੜਿਆ ਹੋਇਆ। ਵੇਖੋ, ਪਾਣੀ ਇਹਨੇ ਪੋਲਿਊਟ ਕਰ ਦਿੱਤਾ, ਹਵਾ ਇਹਨੇ ਪੋਲਿਊਟ ਕਰ ਦਿੱਤੀ, ਧਰਤੀ ਨੂੰ ਇਹਨੇ ਪੋਲਿਊਟ ਕੀਤਾ ਹੈ। ਉਂਝ ਅਸੀਂ ਰੋਜ਼ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਜਗਲ ਜਗਤ। ਨਾ ਅਸੀਂ ਪਾਣੀ ਪਵਿੱਤਰ ਰਹਿਣ ਦਿੱਤਾ, ਨਾ ਅਸੀਂ ਹਵਾ ਪਵਿੱਤਰ ਰਹਿਣ ਦਿੱਤੀ, ਨਾ ਅਸੀਂ ਧਰਤੀ ਪਵਿੱਤਰ ਰਹਿਣ ਦਿੱਤੀ। ਤੇ ਅਖੀਰ ਦੇ ਉੱਤੇ ਅੱਜ ਮਨੁੱਖ ਜਿਹੜਾ ਹੈ ਬਰੂਦ ਦੇ ਢੇਰ ਤੇ ਬੈਠਾ ਹੈ, ਕਿਤੇ ਸਿਰ ਫਿਰੇ ਨੇ, ਕਿਤੇ ਇੱਕ ਪਹਿਲਾ ਚਲਾਤਾ ਨਹੀਂ ਲੱਭਣਾ ਕੁਛ ਨਹੀਂ। ਇਸ ਕਰਕੇ ਮਹਾਰਾਜ ਸਮਝਾ ਰਹੇ ਨੇ, ਜੀਵਨ ਦੀ ਜਾਂਚ ਜਿਹੜੀ ਹੈ ਉਹਨੂੰ ਸਮਝਣ ਦੀ ਬਜਾਏ ਅਸੀਂ ਹਉਮੈ ਵਿੱਚ ਆ ਕੇ ਆਪਣਾ ਆਪ ਵਿਗਾੜ ਲਿਆ। ਜਿਸ ਭਾਵੈ ਤਿਸ ਲਏ ਮਿਲਾਏ, ਭਗਤ ਕਰੈ ਹਰ ਕੇ ਗੁਣ ਗਾਏ। ਜਿਹੜੇ ਤੇਰੇ ਭਗਤ ਨੇ ਉਹ ਤੇਰੇ ਗੁਣਾਂ ਦਾ ਗਾਇਨ ਕਰਦੇ ਨੇ, ਤੈਨੂੰ ਸਿਮਰਦੇ ਨੇ। ਪਰ ਜਿਹੜੇ ਉਹਨੂੰ ਭਾ ਗਏ ਉਹ ਕਿਹਦੇ ਤੇ ਕਿਰਪਾ ਕਰਦਾ ਹੈ? ਕਿਉਂਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ। ਜਿਨ੍ਹਾਂ ਉੱਤੇ ਕਿਰਪਾ ਕਰਦਾ ਉਹਨਾਂ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ। ਤੇਰੇ ਭਗਤ ਤੈਨੂੰ ਸਿਮਰਦੇ ਨੇ, ਅਰਾਧਦੇ ਨੇ, ਤੈਨੂੰ ਯਾਦ ਕਰਦੇ ਨੇ। ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ ਇਹ ਉਹਦੀ ਮਰਜ਼ੀ। ਉਹ ਕਦੋਂ ਕਿਰਪਾ ਕਰਦਾ ਹੈ, ਕਦੋਂ ਬਖਸ਼ਿਸ਼ ਕਰਦਾ ਹੈ। ਮਨ ਅੰਤਰ ਵਿਸ਼ਵਾਸ ਕਰ ਮਾਨਿਆ, ਕਰਨਹਾਰ ਨਾਨਕ ਇਕ ਜਾਣਿਆ। ਜਿਨ੍ਹਾਂ ਨੇ ਮਨ ਅੰਦਰ ਵਿਸ਼ਵਾਸ ਕਰਕੇ ਮੰਨ ਲਿਆ, ਮੰਨੇ ਦੀਆਂ ਚਾਰ ਪੌੜੀਆਂ ਅਸੀਂ ਹਰ ਰੋਜ਼ ਜਪਜੀ ਸਾਹਿਬ ਪੜ੍ਹਦੇ ਹਾਂ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹਿ ਪਿੱਛੇ ਪਛਤਾਏ, ਕਾਗਦ ਕਲਮ ਨਾਲ ਲਿਖਣ ਹਾਰ, ਮੰਨੇ ਕਾਬੈ ਕਰਨ ਵਿਚਾਰ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਤੇ ਜਿਨ੍ਹਾਂ ਨੇ ਵਿਸ਼ਵਾਸ ਕਰਕੇ ਮੰਨ ਲਿਆ, ਕਰਨਹਾਰ ਨਾਨਕ ਇੱਕ ਜਾਣਿਆ, ਉਹਨਾਂ ਨੇ ਜਾਣ ਲਿਆ ਕਿ ਉਹ ਇੱਕ ਹੈ, ਉਹ ਕਰਨਹਾਰ ਹੈ, ਕਰਨ ਕਾਰਨ ਸਮਰੱਥ ਹੈ। ਉਹਨਾਂ ਨੇ ਉਹਨੂੰ ਜਾਣਨ ਦੀ ਫਿਰ ਕੋਸ਼ਿਸ਼ ਕੀਤੀ ਹੈ। ਜਨ ਲਾਗਾ ਹਰਿ ਏਕੈ ਨਾਏ, ਤਿਸ ਕੀ ਆਸ ਨ ਬਿਰਥੀ ਜਾਏ। ਇਹ ਜਾਣਨ ਲਈ ਤੇਰੇ ਸੇਵਕ ਤੇਰੇ ਜਨ ਉਹ ਇੱਕ ਨਾਮ ਵਾਲੇ ਪਾਸੇ ਤੁਰੇ, ਉਸ ਵਾਹਿਗੁਰੂ ਅਕਾਲ ਪੁਰਖ ਨੂੰ ਜਾਣਨ ਦੀ ਸਥਿਤੀ ਵਿੱਚ ਮਨ ਚਾਉ ਭਰਿਆ, ਪ੍ਰਭ ਆਗਮ ਸੁਣਿਆ, ਇਹ ਅਵਸਥਾ ਨੂੰ ਲੈਣ ਲੱਗਿਆਂ ਉਸ ਵਾਹਿਗੁਰੂ ਅਕਾਲ ਪੁਰਖ ਦੇ ਦਰਸ਼ਨਾਂ ਦੀ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੈ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨਾ ਉਤਰੈ ਸ਼ਾਂਤ ਨਾ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਉ। ਜਦੋਂ ਇਸ ਅਵਸਥਾ ਤੱਕ ਅੰਦਰ ਚਾਅ ਪੈਦਾ ਹੋਇਆ ਤੇ ਮਾਲਿਕ ਨੇ ਤਿਸ ਕੀ ਆਸ ਨ ਬਿਰਥੀ ਜਾਏ। ਅਸੀਂ ਗੁਰੂ ਕੋਲੇ ਜਿਹੋ ਜੀ ਆਸ ਲੈ ਕੇ ਆਉਂਦੇ ਆ ਨਾ, ਉਹ ਸਾਡੀ ਆਸ ਪੂਰੀ ਕਰ ਦਿੰਦਾ ਹੈ, ਐਸੀ ਕੋਈ ਗੱਲ ਨਹੀਂ। ਤੇ ਜਿਹੜੇ ਇਹ ਆਸ ਲੈ ਕੇ ਆਉਂਦੇ ਨੇ ਕਿ ਪ੍ਰਭੂ ਜੀ ਸਾਨੂੰ ਤੇਰੇ ਦਰਸ਼ਨਾਂ ਤੋਂ ਬਿਨਾਂ ਹੋਰ ਕੁਝ ਨਹੀਂ ਚਾਹੀਦਾ, ਉਹ ਤੇਰੇ ਦਰਸ਼ਨਾਂ ਦੀ ਆਸ ਲੈ ਕੇ ਆਉਂਦੇ ਨੇ ਤੇ ਉਹਨਾਂ ਦੀ ਆਸ ਤੂੰ ਪੂਰੀ ਕਰ ਦੇਣਾ ਹੈ। ਸੇਵਕ ਕੋ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ। ਸੇਵਕ ਨੇ ਸੇਵਾ ਮਿਲੀ, ਉਹਨੇ ਉਸ ਸੇਵਾ ਨੂੰ ਪ੍ਰਵਾਨ ਕੀਤਾ ਤੇ ਹੁਕਮ ਨੂੰ ਬੁੱਝਿਆ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਏ। ਉਹ ਸੇਵਕ ਨੇ ਆਪਣੀ ਹਉਮੈ ਨੂੰ ਛੱਡ ਕੇ ਸੇਵਾ ਕੀਤੀ ਤੇ ਮਹਾਰਾਜ ਕਹਿੰਦੇ ਫਿਰ ਪਦ ਪਰਮ ਪਦ ਪ੍ਰਾਪਤ ਕਰ ਗਿਆ, ਉੱਚੀ ਅਵਸਥਾ ਨੂੰ ਪ੍ਰਾਪਤ ਕਰ ਗਿਆ। ਇਸ ਤੇ ਉੱਪਰ ਨਹੀਂ ਵਿਚਾਰ, ਜਾਂ ਕੈ ਮਨ ਵਸਿਆ ਨਿਰੰਕਾਰ। ਜਿਹਦੇ ਹਿਰਦੇ ਵਿੱਚ ਨਿਰੰਕਾਰ ਵਸ ਗਿਆ, ਮਹਾਰਾਜ ਕਹਿੰਦੇ ਇਸ ਤੋਂ ਉੱਪਰ ਤੇ ਫਿਰ ਵਿਚਾਰ ਹੀ ਕੋਈ ਨਹੀਂ ਹੋਰ ਭਾਈ, ਇਸ ਤੋਂ ਉੱਪਰ ਤੇ ਰਹਿ ਹੀ ਕੁਝ ਨਹੀਂ ਗਿਆ ਫਿਰ। ਬੰਧਨ ਤੋਰ ਭਏ ਨਿਰਵੈਰ, ਅਨਦਿਨ ਪੂਜੈ ਗੁਰ ਕੇ ਪੈਰ। ਉਹ ਸੇਵਕ ਨੇ ਜਿਹੜੇ ਤੇਰੇ ਪਿਆਰੇ ਨੇ, ਜਿਹੜੇ ਤੈਨੂੰ ਸਿਮਰਦੇ ਨੇ, ਉਹਨਾਂ ਨੇ ਆਪਣੇ ਮੋਹ ਮਾਇਆ ਦੇ ਬੰਧਨਾਂ ਨੂੰ ਤੋੜ ਕੇ ਨਿਰਵੈਰ ਹੋ ਗਏ। ਹੁਣ ਉਹਨਾਂ ਦਾ ਕਿਸੇ ਨਾਲ ਕੋਈ ਵੈਰ ਨਹੀਂ। ਇਸ ਕਰਕੇ ਉਹ ਤੇ ਦਿਨ ਰਾਤ ਉਸ ਪ੍ਰਭੂ ਦੇ, ਉਸ ਗੁਰੂ ਦੇ ਪੈਰ ਪੂਜਦੇ ਨੇ, ਉਸ ਮਾਰਗ ਤੇ ਚੱਲਦੇ ਨੇ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਜਿਹੜੇ ਇਸ ਤਰ੍ਹਾਂ ਦੀ ਜ਼ਿੰਦਗੀ ਜਿਉਂਦੇ ਨੇ, ਮਹਾਰਾਜ ਕਹਿੰਦੇ ਭਾਈ ਉਹ ਇਸ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਸੁਹੇਲੇ। ਪਰ ਇਹ ਵੀ ਪ੍ਰਭੂ ਕਿਤੇ ਆਪ ਕਿਰਪਾ ਕਰਦਾ ਹੈ, ਇਹੋ ਜਿਹੇ ਗੁਰਮੁਖ ਪਿਆਰਿਆਂ ਦਾ ਮੇਲ ਉਹ ਆਪ ਮਿਲਾ ਦਿੰਦਾ ਹੈ।
ਸਾਧ ਸੰਗ ਮਿਲ ਕਰੋ ਆਨੰਦ, ਗੁਣ ਗਾਵੋ ਪ੍ਰਭ ਪਰਮਾਨੰਦ। ਹੁਣ ਮਹਾਰਾਜ ਉਪਦੇਸ਼ ਕਰਦੇ ਨੇ ਕਿ ਭਾਈ ਗੁਰਮੁਖ ਪਿਆਰਿਓ, ਸਾਧ ਸੰਗਤ ਚ ਮਿਲ ਕੇ ਬੈਠ ਕੇ ਇਸ ਆਨੰਦ ਨੂੰ ਪ੍ਰਾਪਤ ਕਰਨਾ ਕਰੋ, ਉਸ ਵਾਹਿਗੁਰੂ ਅਕਾਲ ਪੁਰਖ ਦੇ ਗੁਣਾਂ ਨੂੰ ਗਾਇਨ ਕਰਨਾ ਕਰੋ, ਉਸ ਪਰਮ ਆਨੰਦ ਨੂੰ ਪ੍ਰਾਪਤ ਕਰਨਾ ਕਰੋ। RAM ਨਾਮ ਤਤ ਕਰੋ ਵਿਚਾਰ, ਦੁਰਲਭ ਦੇਹ ਕਾ ਕਰੋ ਉਧਾਰ। ਤੇ ਸੰਗਤ ਵਿੱਚ ਆ ਕੇ ਉਸ ਪ੍ਰਮਾਤਮਾ ਦੇ ਨਾਮ ਦੀ ਵਿਚਾਰ ਕਰਨੀ ਕਰੋ। ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਿਖਾਣੀਐ, ਏਕੋ ਨਾਮ ਹੁਕਮ ਹੈ ਸਤਿਗੁਰ ਦੀਆ ਬੁਝਾਏ ਜੀ। ਜੇ ਸੰਗਤ ਵਿੱਚ ਆ ਕੇ ਵੀ ਅਸੀਂ ਇੱਧਰ ਉੱਧਰ ਵੇਖੀ ਜਾਣਾ, ਸੰਗਤ ਵਿੱਚ ਆ ਕੇ ਅਸੀਂ ਚੁਗਲੀਆਂ ਕਰੀ ਜਾਣੀਆਂ, ਸੰਗਤ ਵਿੱਚ ਆ ਕੇ ਅਸੀਂ ਦੂਜਿਆਂ ਦੇ ਔਗਣ ਹੀ ਵੇਖੀ ਜਾਣੇ ਨੇ, ਉਹ ਸੰਗਤ ਨਹੀਂ ਹੁੰਦੀ ਜੀ, ਉਹਨੂੰ ਸੰਗਤ ਨਹੀਂ ਕਿਹਾ ਜਾਂਦਾ। ਇੱਥੇ ਮਹਾਰਾਜ ਦੱਸਦੇ ਨੇ ਇਹ ਗੱਲ, ਦੁਰਲਭ ਦੇਹ ਕਾ ਕਰੋ ਉਧਾਰ। ਇਹ ਮਨੁੱਖਾ ਜਨਮ ਮਿਲਿਆ ਬੜਾ ਔਖਾ ਹੈ, ਦੁਰਲਭ ਹੈ। ਮਾਨਸ ਜਨਮ ਦੁਰਲਭ ਹੈ, ਹੋਤ ਨਾ ਬਾਰੰਬਾਰ। ਜਿਉ ਫਲ ਪੱਕ ਬਨ ਭੋਏ ਗਿਰੈ, ਬਹੁਰ ਨਾ ਲਾਗੈ ਡਾਰ। ਇਹ ਇੰਨਾ ਕੀਮਤੀ ਹੈ ਕਿ ਇਹਦੀ ਕੀਮਤ ਪਾਈ ਹੋਈ ਨਹੀਂ ਜਾ ਸਕਦੀ। ਜਿਨ੍ਹਾਂ ਦੀਆਂ ਅੱਖਾਂ ਨਹੀਂ, ਉਹਨਾਂ ਨੂੰ ਕਦੇ ਪੁੱਛਿਓ ਕਦੇ ਅੱਖਾਂ ਦੀ ਕੀ ਕੀਮਤ ਹੈ। ਜਿਹੜੇ ਬੋਲ ਨਹੀਂ ਸਕਦੇ, ਉਹਨਾਂ ਨੂੰ ਪੁੱਛਿਓ ਕਦੇ ਕਿ ਜ਼ਬਾਨ ਦੀ ਕੀ ਕੀਮਤ ਹੈ। ਜਿਨ੍ਹਾਂ ਦੇ ਹੱਥ ਨਹੀਂ, ਜਿਨ੍ਹਾਂ ਦੇ ਪੈਰ ਨਹੀਂ, ਉਹਨਾਂ ਨੂੰ ਪੁੱਛਿਓ ਕਦੇ ਕੀ ਕੀਮਤ ਹੈ ਇਹਨਾਂ ਦੀ। ਸਾਡੇ ਕੋਲ ਤੇ ਸਭ ਕੁਝ ਦਿੱਤਾ ਹੈ ਮਾਲਕ ਨੇ, ਬੜੀ ਕਿਰਪਾ ਹੈ, ਅਸੀਂ ਤੇ ਸ਼ੁਕਰਾਨਾ ਵੀ ਨਹੀਂ ਕਰ ਸਕਦੇ, thanks ਵੀ ਨਹੀਂ ਕਹਿ ਸਕਦੇ। ਇਸ ਕਰਕੇ ਇਹਦਾ ਉਧਾਰ ਜੇ ਕਰਨਾ ਚਾਹੁੰਦਾ ਹੈ, ਪ੍ਰਮਾਤਮਾ ਦੇ ਨਾਮ ਨੂੰ ਸਿਮਰਨਾ ਕਰ। ਅੰਮ੍ਰਿਤ ਬਚਨ ਹਰ ਕੇ ਗੁਣ ਗਾਓ, ਪ੍ਰਾਣ ਤਰਨ ਕਾ ਇਹ ਹੈ ਸੁਭਾਉ। ਅੰਮ੍ਰਿਤ ਬਚਨ ਨੇ ਬਾਣੀ ਜਿਹੜੀ ਹੈ ਸਾਨੂੰ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ। ਕਹਿੰਦੇ ਇਸ ਬਾਣੀ ਨਾਲ ਜੁੜ ਕੇ ਉਸ ਪ੍ਰਮਾਤਮਾ ਦੇ ਗੁਣਾਂ ਨੂੰ ਗਾਇਨ ਕਰਨਾ ਕਰ। ਇਹੋ ਇੱਕ ਤਰੀਕਾ ਹੈ ਇਸ ਸੰਸਾਰ ਸਾਗਰ ਤੋਂ ਪਾਰ ਹੋਣ ਦਾ। ਇਹ ਜ਼ਿੰਦਗੀ ਨੂੰ ਤਾਰਨ ਦਾ ਇੱਕੋ ਇੱਕ ਤਰੀਕਾ ਹੈ ਨਾਮ। ਆਠ ਪਹਿਰ ਪ੍ਰਭ ਪੇਖੋ ਨੇਰਾ, ਮਿਟੈ ਅਗਿਆਨ ਬਿਨਸੈ ਅੰਧੇਰਾ। ਅੱਠੇ ਪਹਿਰ ਉਸ ਮਾਲਕ ਨੂੰ ਆਪਣੇ ਅੰਗ ਸੰਗ ਜਾਣ ਕਿ ਉਹ ਮੈਨੂੰ ਵੇਖ ਰਿਹਾ ਹੈ, ਮੈਨੂੰ ਸੁਣ ਰਿਹਾ ਹੈ। ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਉਸ ਮਾਲਕ ਨਾਲ ਕਰ, ਕਿਉਂਕਿ ਤੇਰੇ ਅੰਦਰ ਹੀ ਬੈਠਾ, ਬਾਹਰ ਤੇ ਕਿਤੇ ਹੈ ਨਹੀਂ ਜੀ। ਇਸ ਕਰਕੇ ਤੇਰੇ ਅਗਿਆਨਤਾ ਦਾ ਹਨੇਰਾ ਮਿਟ ਜਾਏਗਾ, ਤੇਰੇ ਦੁੱਖ ਮਿਟ ਜਾਣਗੇ। ਸੁਣ ਉਪਦੇਸ਼ ਹਿਰਦੈ ਬਸਾਵੋ, ਮਨ ਇੱਛੇ ਨਾਨਕ ਫਲ ਪਾਵੋ। ਜੋ ਸਤਿਗੁਰੂ ਉਪਦੇਸ਼ ਦੇ ਰਹੇ ਨੇ, ਸੰਗਤ ਵਿੱਚ ਆਏ ਤੇ ਉਹਨਾਂ ਨੂੰ ਆਪਣੇ ਹਿਰਦੇ 'ਚ ਵਸਾ, ਉਹ ਉਪਦੇਸ਼ ਨੂੰ ਆਪਣੇ ਘਰ ਤੱਕ ਲੈ ਕੇ ਜਾ। ਤੇ ਮਹਾਰਾਜ ਕਹਿੰਦੇ ਮਨ ਇੱਛੇ, ਜੋ ਤੇਰਾ ਮਨ ਚਾਹੁੰਦਾ ਉਹ ਫਲ ਤੈਨੂੰ ਪ੍ਰਾਪਤ ਹੋ ਜਾਣਗੇ। ਇਹ ਤਰੀਕਾ ਕਰ। ਹਲਤ ਪਲਤ ਦੁਇ ਲਿਓ ਸਵਾਰ, RAM ਨਾਮ ਅੰਤਰ ਉਰ ਧਾਰ।
ਇਹ ਲੋਕ ਤੇ ਪਰਲੋਕ ਆਪਣੇ ਸਵਾਰ ਲੈ, ਇਹ ਤੈਨੂੰ ਸਮਾਂ ਮਿਲਿਆ, ਇਹ ਮਨੁੱਖਾ ਜਨਮ ਮਿਲਿਆ। ਰਾਮ ਨਾਮ ਅੰਤਰ ਉਰ ਧਾਰ, ਉਸ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰ। ਧਾਰਨ ਕਰਨਾ ਹੁੰਦਾ ਅਡਾਪਟ ਕਰ ਲੈਣਾ ਉਹਦੇ ਗੁਣਾਂ ਨੂੰ। ਅਸੀਂ ਜਾਣਦੇ ਹਾਂ ਕਿ ਪ੍ਰਮਾਤਮਾ ਜਿਹੜਾ ਹੈ, ਵਾਹਿਗੁਰੂ ਜੀ ਅਕਾਲ ਪੁਰਖ ਜੀ ਨੇ, ਉਹ ਦਿਆਲੂ ਹੈ, ਕਿਰਪਾਲੂ ਹੈ, ਮਿੱਠ ਬੋਲੜਾ ਹੈ, ਨਿਰਭਉ ਹੈ, ਨਿਰਵੈਰ ਹੈ, ਔਗਣ ਨਹੀਂ ਚਿਤਾਰਦਾ, ਦੂਜਿਆਂ ਦੇ ਗੁਨਾਹਾਂ ਨੂੰ ਬਖਸ਼ਣ ਵਾਲਾ ਹੈ। ਬਸ ਇਹੀ ਚੀਜ਼ ਵੇਖਣਾ ਹੁੰਦਾ ਕਿ ਸਾਡੇ ਅੰਦਰ ਇਹ ਗੁਣ ਹੈਗਾ ਕੋਈ। ਜੇ ਸਾਡੇ ਅੰਦਰ ਇਹ ਗੁਣ ਨਹੀਂ ਹੈਗਾ ਤੇ ਫਿਰ ਤੇ ਮਹਾਰਾਜ ਕਹਿੰਦੇ ਰਾਮ ਰਾਮ ਕਰਤਾ ਸਭ ਜਗ ਫਿਰੈ ਰਾਮ ਨਾ ਪਾਇਆ ਜਾਏ। ਕੱਲੇ ਰੱਟੇ ਲਾਉਣ ਨਾਲ ਤੇ ਕੁਝ ਨਹੀਂ ਬਣੇਗਾ ਜੀ, ਜਦ ਤੱਕ ਅਸੀਂ ਪ੍ਰੈਕਟੀਕਲ ਤੌਰ ਤੇ ਉਸ ਨੂੰ ਅਡਾਪਟ ਨਹੀਂ ਕਰਦੇ। ਪੂਰੇ ਗੁਰ ਕੀ ਪੂਰੀ ਦੀਖਿਆ, ਜਿਸ ਮਨ ਬਸੈ ਸੋ ਸਾਚ ਪ੍ਰੀਖਿਆ। ਤੇ ਮਹਾਰਾਜ ਕਹਿੰਦੇ ਪੂਰੇ ਗੁਰੂ ਦੀ ਉਪਦੇਸ਼ ਜਿਹੜਾ ਹੈ ਉਹ ਪੂਰਾ ਹੈ। ਜਿਨ੍ਹਾਂ ਦੇ ਮਨ ਵਿੱਚ ਵਸ ਗਿਆ ਉਹ ਸੱਚ ਦੀ ਪ੍ਰੀਖਿਆ ਪਾਰ ਕਰ ਗਿਆ। ਮਨ ਤਨ ਨਾਮ ਜਪੋ ਲਿਵ ਲਾਏ, ਦੁੱਖ ਦਰਦ ਮਨ ਤੇ ਭਉ ਜਾਏ। ਇਸ ਕਰਕੇ ਮਹਾਰਾਜ ਕਹਿੰਦੇ ਮਨ ਕਰਕੇ ਤਨ ਕਰਕੇ ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਮ ਨੂੰ ਲਿਵ ਲਾ ਕੇ ਪੂਰੀ ਇਕਾਗਰਤਾ ਨਾਲ ਸ਼ਬਦ ਸੁਰਤ ਜੋੜ ਕੇ ਸਿਮਰਨ ਕਰ, ਤੇਰੇ ਦੁੱਖ ਦਰਦ ਡਰ ਇਹ ਮਨ ਦੇ ਸਾਰੇ ਚਲੇ ਜਾਣਗੇ। ਸੱਚ ਵਪਾਰ ਕਰੋ ਵਪਾਰੀ, ਦਰਗਹਿ ਨਿਭੈ ਖੇਪ ਤੁਮਾਰੀ। ਕਿਉਂਕਿ ਅਸੀਂ ਇੱਥੇ ਵਣਜ ਕਰਨ ਆਏ ਹਾਂ, ਵਪਾਰੀ ਹਾਂ ਜੀ ਅਸੀਂ ਇੱਥੇ। ਵਣਜ ਕਰੋ ਵਣਜਾਰਿਓ ਵਖਰ ਲਿਓ ਸੰਭਾਲ। ਆਪਣੀ ਵਸਤੂ ਨੂੰ ਸੰਭਾਲ ਕੇ ਰੱਖੋ। ਜਿਹੜੇ ਵਪਾਰੀ ਨੇ ਨਾ, ਉਹ ਵੇਖੋ ਆਪਣੀ ਵਸਤੂ ਨੂੰ ਬੜਾ ਸੰਭਾਲ ਕੇ ਰੱਖਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਇਹ ਮੈਂ ਅੱਗੇ ਦਾ ਵਣਜ ਕਰਨਾ ਹੈ। ਅਸੀਂ ਕਾਹਦਾ ਵਣਜ ਕਰਨ ਆਏ ਹਾਂ? ਹੁਣ ਇੱਕ ਤੇ ਵਪਾਰੀ ਕਬੂੜ ਕਬਾੜ ਦੇ ਨੇ, ਇੱਕ ਹੀਰਿਆਂ ਦੇ ਵਪਾਰੀ ਨੇ। ਜਿਹੜੇ ਕੂੜ ਕਬਾੜ ਜਿਨ੍ਹਾਂ ਨੇ ਇਕੱਠਾ ਕੀਤਾ, ਉਹਨਾਂ ਕੋਲ ਤੇ ਭਰੀਆਂ ਹੋਈਆਂ ਨੇ ਦੁਕਾਨਾਂ, ਬਾਹਰ ਤੱਕ ਨਜ਼ਰ ਨਹੀਂ ਆਉਂਦਾ ਕੁਛ, ਅੰਦਰ ਬੈਠਣ ਦੀ ਜਗ੍ਹਾ ਨਹੀਂ ਹੈ। ਪਰ ਇੱਕ ਹੀਰਿਆਂ ਦੇ ਵਪਾਰੀ ਨੇ, ਉਹਨਾਂ ਦੀ ਦੁਕਾਨ ਵਿੱਚ ਚਲੇ ਜਾਓ, ਜੌਹਰੀ ਦੀ ਦੁਕਾਨ ਵਿੱਚ ਤੁਹਾਨੂੰ ਇੰਜ ਲੱਗਿਆ ਕਿ ਖਾਲੀ, ਪਰ ਉਹਦੇ ਅੰਦਰ ਕਰੋੜਾਂ ਦਾ ਸਮਾਨ, ਅਰਬਾਂ ਦਾ ਪਿਆ ਹੁੰਦਾ ਹੈ। ਇਸੇ ਤਰ੍ਹਾਂ ਇਹ ਅਸੀਂ ਵੇਖਣਾ ਕਿ ਹੁਣ ਅਸੀਂ ਵਪਾਰ ਕਿਹਦਾ ਕਰਨਾ ਹੈ, ਵਿਖਾਵੇ ਦਾ ਕਰਨਾ ਹੈ ਕਿ ਨਾਮ ਦਾ ਕਰਨਾ ਹੈ। ਇੱਥੇ ਮਹਾਰਾਜ ਕਹਿੰਦੇ ਸੱਚ ਵਪਾਰ ਕਰੋ ਵਪਾਰੀ, ਜੇ ਵਪਾਰ ਕਰਨਾ ਹੈ ਤੇ ਸੱਚ ਦਾ ਕਰ, ਝੂਠ ਦਾ ਵਪਾਰ ਨਾ ਕਰ, ਸੱਚ ਦਾ ਵਪਾਰ ਕਰਨਾ ਕਰ। ਦਰਗਹਿ ਨਿਭੈ ਖੇਪ ਤੁਮਾਰੀ, ਇਹ ਖੇਪ ਤੇਰੀ, ਇਹ ਸੌਦਾ ਤੇਰਾ ਅਖੀਰ ਤੱਕ ਨਿਭ ਜਾਏਗਾ, ਨਹੀਂ ਤੇਰਾ ਅੱਜ ਲੁੱਟਿਆ ਜਾਣਾ ਸਾਰਾ। ਏਕਾ ਟੇਕ ਰੱਖੋ ਮਨ ਮਾਹੇ, ਨਾਨਕ ਬਹੁਰ ਨ ਆਵੈ ਜਾਏ। ਮਹਾਰਾਜ ਨੇ ਉਪਦੇਸ਼ ਦਿੱਤਾ ਕਿ ਮੁੜ ਕੇ ਤੇਰਾ ਆਉਣਾ ਜਾਣਾ ਖਤਮ ਹੋ ਜਾਏਗਾ, ਇੱਕ ਤੇ ਟੇਕ ਰੱਖ, ਇੱਕ ਤੇ ਆਸਰਾ ਰੱਖ, ਥਾਂ ਥਾਂ ਤੇ ਨਾ ਭਟਕ।
ਤਿਸ ਤੇ ਦੂਰ ਕਹਾਂ ਕੋ ਜਾਏ, ਉਬਰੈ ਰਾਖਣ ਹਾਰ ਧਿਆਏ। ਉਹ ਵਾਹਿਗੁਰੂ ਅਕਾਲ ਪੁਰਖ ਤੇ ਸਦਾ ਅੰਗ ਸੰਗ ਹੈ, ਉਹ ਤੋਂ ਦੂਰ ਕਿਵੇਂ ਜਾਏਗਾ ਕੋਈ? ਤੇ ਜੇ ਸੰਸਾਰ ਸਾਗਰ ਤੋਂ ਪਾਰ ਹੋਣਾ ਚਾਹੁੰਦਾ ਹੈ ਤੇ ਮਹਾਰਾਜ ਕਹਿੰਦੇ ਉਸ ਨਾਮ ਨੂੰ ਧਿਆਉਣਾ ਕਰ, ਉਹਦੇ ਨਾਮ ਨਾਲ ਜੁੜਨਾ ਕਰ, ਉਹਦੇ ਗੁਣਾਂ ਨੂੰ ਅਡਾਪਟ ਕਰ। ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਨੀ ਛੁਟੈ। ਅਸੀਂ ਜਿਹੋ ਜਿਹੇ ਨੂੰ ਸਿਮਰਦੇ ਆ, ਉਹੋ ਜਿਹੇ ਹੋ ਜਾਂਦੇ ਆ। ਮਰ ਕੇ ਨਿਰਭਉ ਜਪੈ ਸਗਲ ਭਉ ਮਿਟੈ। ਜਦੋਂ ਅਸੀਂ ਨਿਰਭਉ ਨੂੰ ਜਪਿਆ, ਅਸੀਂ ਵੀ ਨਿਰਭਉ ਹੋ ਗਏ, ਸਾਡੇ ਵੀ ਡਰ ਅੰਦਰਲੇ ਨਿਕਲ ਗਏ ਤੇ ਪ੍ਰਭੂ ਦੀ ਕਿਰਪਾ ਨਾਲ ਇਹ ਪ੍ਰਾਣੀ ਜਿਉਂਦੇ ਜੀ ਮੁਕਤ ਹੋ ਗਿਆ ਇਹਨਾਂ ਵਿਕਾਰਾਂ ਤੋਂ, ਇਸ ਹਉਮੈ ਤੋਂ, ਇਸ ਹੰਕਾਰ ਤੋਂ। ਜਿਸ ਪ੍ਰਭ ਰਾਖੈ ਤਿਸ ਨਾਹੀ ਦੂਖ, ਨਾਮ ਜਪਤ ਮਨ ਹੋਵਤ ਸੂਖ। ਜਿਹਨੂੰ ਪ੍ਰਭੂ ਆਪ ਕਿਰਪਾ ਰੱਖਿਆ ਕਰਦਾ ਜਿਨ੍ਹਾਂ ਦੀ, ਜਿਹਨੂੰ ਆਪ ਰੱਖ ਲਵੇ, ਮੈਂ ਕਹਿੰਦਾ ਉਹਨੂੰ ਕਿਸੇ ਕਿਸਮ ਦਾ ਕੋਈ ਦੁੱਖ ਨਹੀਂ। ਉਹ ਪ੍ਰਾਣੀ ਨਾਮ ਜਪ ਕੇ ਸਦੀਵੀ ਸੁੱਖ ਪ੍ਰਾਪਤ ਕਰ ਲੈਂਦੇ ਨੇ, ਮੁੜ ਕੇ ਦੁੱਖ ਦੀ ਜਗ੍ਹਾ ਹੀ ਨਹੀਂ ਰਹਿੰਦੀ ਕੋਈ। ਚਿੰਤਾ ਜਾਏ ਮਿਟੈ ਹੰਕਾਰ, ਤਿਸ ਜਨ ਕੋ ਕੋਈ ਨਾ ਪਹੁੰਚਨ ਹਾਰ। ਸਿਮਰਨ ਕਰਨ ਵਾਲੇ ਜਿਹੜੇ ਅਭਿਆਸੀ ਨੇ, ਉਹਨਾਂ ਅੰਦਰ ਕਿਸੇ ਕਿਸਮ ਦੀ ਕੋਈ ਚਿੰਤਾ ਨਹੀਂ, ਉਹਨਾਂ ਦਾ ਹੰਕਾਰ ਚਲਾ ਗਿਆ ਤੇ ਮਹਾਰਾਜ ਕਹਿੰਦੇ ਉਹਦੇ ਬਰਾਬਰ ਹੋਰ ਕੋਈ ਪਹੁੰਚ ਨਹੀਂ ਸਕਦਾ। ਉਹ ਐਸੀ ਅਵਸਥਾ ਤੱਕ ਚਲਾ ਗਿਆ ਕਿ ਹੁਣ ਉਹਦੇ ਬਰਾਬਰ ਪਹੁੰਚਣਾ ਔਖਾ ਲੱਗਦਾ ਹੈ। ਸਿਰ ਉੱਪਰ ਠਾਡਾ ਗੁਰ ਸੂਰਾ, ਨਾਨਕ ਤਾਂ ਕੇ ਕਾਰਜ ਪੂਰਾ। ਤੇ ਜਿਨ੍ਹਾਂ ਦੇ ਉੱਤੇ ਸਿਰ ਦੇ ਉੱਤੇ ਗੁਰੂ ਖੜਾ ਹੈ, ਗੁਰੂ ਖੜਾ ਹੋਣ ਤੋਂ ਭਾਵ ਹੈ ਜਿਨ੍ਹਾਂ ਨੇ ਗੁਰੂ ਨੂੰ ਜਾਣਿਆ ਕਿ ਮੇਰੇ ਗੁਰੂ ਦਾ ਹੁਕਮ ਹੈ ਇਹ ਕਰਮ ਕਰਨਾ ਹੈ, ਇਹ ਕਰਮ ਨਹੀਂ ਕਰਨਾ। ਮੇਰੇ ਗੁਰੂ ਨੇ ਇਹ ਗੱਲ ਕਹੀ ਹੈ, ਇਹ ਕਰਮ ਨਹੀਂ ਕਰਨਾ। ਜਦੋਂ ਸਾਨੂੰ ਗੁਰੂ ਚੇਤੇ ਹੈ ਤੇ ਜਦੋਂ ਗੁਰੂ ਚੇਤੇ ਆਇਆ, ਭਾਈ ਜੋਗਾ ਜੀ ਜਦੋਂ ਤੀਜੀ ਵਾਰ ਗਏ ਨਾ ਉੱਪਰ ਕੋਠੇ ਤੇ, ਤਾਂ ਅੱਗੋਂ ਉਸ ਬੰਦੇ ਨੇ ਜਿਹੜਾ ਪਹਿਰੇਦਾਰ ਖੜੋਤਾ ਸੀ, ਉਹਨੇ ਇੱਕ ਬੋਲ ਮਾਰਿਆ ਕਿ ਲੱਗਦਾ ਤੇ ਤੂੰ ਗੁਰੂ ਦਾ ਸਿੱਖ ਹੈ, ਇਹ ਅੰਮ੍ਰਿਤ ਵੇਲਾ ਤੁਹਾਡਾ ਉਸ ਗੁਰੂ ਨਾਲ ਜੁੜਨ ਦਾ ਹੁੰਦਾ ਤੇ ਤੂੰ ਕਿੱਥੇ ਤੁਰਿਆ ਫਿਰਦਾ ਓਏ। ਬਸ ਇੰਨੀ ਗੱਲ ਤੇ ਗੁਰੂ ਚੇਤੇ ਆਇਆ, ਵਾਪਸ ਆ ਗਿਆ, ਭੱਜਿਆ ਸਿੱਧਾ ਅਨੰਦਪੁਰ ਸਾਹਿਬ ਨੂੰ। ਤੇ ਇੰਨੀ ਹਿੰਮਤ ਨਹੀਂ ਪਈ ਕਿ ਜਾ ਕੇ ਸੰਗਤ ਵਿੱਚ ਬੈਠ ਜਾਏ, ਜੋੜਿਆਂ 'ਚ ਖਲੋਤਾ ਹੈ। ਦਸਮ ਪਾਤਸ਼ਾਹ ਮਹਾਰਾਜ ਹੁਕਮਨਾਮੇ ਦੀ ਵਿਚਾਰ ਕਰਕੇ ਜਦੋਂ ਜੋੜਾ ਪਾਉਣ ਲੱਗੇ, ਅੱਖਾਂ ਮਿਲੀਆਂ ਦੋਵਾਂ ਦੀਆਂ। ਕੁਝ ਨਹੀਂ ਕਿਹਾ ਮਹਾਰਾਜ ਨੇ, ਸਿਰਫ ਇੰਨੀ ਗੱਲ ਆਖੀ, ਫਿਰ ਜੋਗਿਆ ਰਾਤ ਕਿਵੇਂ ਰਹੀ? ਫੁੱਟ ਫੁੱਟ ਰੋ ਪਿਆ।
ਗੁਰੂ ਬਖਸ਼ਿੰਦ ਹੈ। ਉਹ ਸਾਨੂੰ ਚੇਤੇ ਕਰਾਇਆ ਕਿ ਜਦੋਂ ਗੁਰੂ ਚੇਤੇ ਆਉਂਦਾ, ਉਦੋਂ ਬੰਦਾ ਸਾਰਾ ਕੁਝ ਛੱਡ ਜਾਂਦਾ ਉਸੇ ਵੇਲੇ, ਉਦੋਂ ਵਿਕਾਰਾਂ ਤੋਂ ਭੱਜ ਜਾਂਦਾ ਬੰਦਾ ਉਸੇ ਵੇਲੇ। ਇਸੇ ਮਾਰੇ ਸਿਰ ਉੱਪਰ ਠਾਡਾ ਗੁਰਸੂਰਾ, ਜਿਨ੍ਹਾਂ ਦੇ ਦਿਮਾਗ ਵਿੱਚ ਇਹ ਗੱਲ ਬੈਠੀ ਹੋਈ ਹੈ ਕਿ ਮੇਰੇ ਸਤਿਗੁਰੂ ਦਾ ਹੁਕਮ ਹੈ, ਇਹ ਕੰਮ ਕਰਨਾ ਨਹੀਂ ਕਰਨਾ, ਰਿਸ਼ਵਤ ਲੈਣ ਲੱਗਿਆ, ਝੂਠ ਬੋਲਣ ਲੱਗੇ ਆ, ਚੋਰੀ ਕਰਨ ਲੱਗੇ ਆ, ਇਹ ਕੜਾ ਤੇ ਇਸੇ ਕਰਕੇ ਪਾਇਆ ਸਾਨੂੰ ਤਾਂ ਕਿ ਸਾਨੂੰ ਗੁਰੂ ਚੇਤੇ ਰਵੇ ਕਿ ਇਸ ਹੱਥ ਨਾਲ ਕੋਈ ਵਿਕਰਮ ਕਰਨ ਤੋਂ ਪਹਿਲਾਂ ਸੋਚ ਲਈਂ ਕਿ ਸਤਿਗੁਰਾਂ ਨੇ ਤੈਨੂੰ ਹੱਥ ਕੜੀ ਲਾਈ ਹੋਈ ਹੈ, ਇਹ ਕੰਮ ਨਾ ਕਰੀਂ। ਪਰ ਮਨ ਦੇ ਹੈਵੀ ਹੋ ਕੇ ਮਨ ਸਾਡਾ ਇੰਨਾ ਤੇਜ਼ ਹੋ ਗਿਆ ਕਿ ਉਦੋਂ ਫਿਰ ਅੱਖਾਂ ਬੰਦ ਕਰ ਲੈਂਦਾ, ਕੋਈ ਗੱਲ ਨਹੀਂ, ਹੁਣ ਕਿਹੜਾ ਕੋਈ ਵੇਖਦਾ। ਕੋਈ ਨਹੀਂ ਵੇਖਦਾ ਤੇ ਕੋਈ ਗੱਲ ਨਹੀਂ, ਗੁਰੂ ਤੇ ਵੇਖਦਾ ਨਾ। ਜਿਨ੍ਹਾਂ ਨੂੰ ਇਹ ਗੱਲ ਚੇਤੇ ਆ ਗਈ, ਸਿਰ ਉੱਪਰ ਠਾਡਾ ਗੁਰਸੂਰਾ ਤਾਂ ਨਾਨਕ ਤਾਂ ਕੇ ਕਾਰਜ ਪੂਰਾ। ਤੇ ਜਿਨ੍ਹਾਂ ਨੇ ਜਾਣ ਲਿਆ ਮਰਗਨ, ਉਹਨੇ ਆਪਣੀ ਜ਼ਿੰਦਗੀ ਦੇ ਕਾਰਜ ਫਿਰ ਪੂਰੇ ਕਰਕੇ ਗਏ। ਮਤ ਪੂਰੀ ਅੰਮ੍ਰਿਤ ਜਾਂ ਕੀ ਦ੍ਰਿਸ਼ਟ, ਦਰਸ਼ਨ ਪੇਖਤ ਉਦਰਤ ਸ੍ਰਿਸ਼ਟ। ਅਸੀਂ ਹਰ ਰੋਜ਼ ਸਿੱਖ ਅਰਦਾਸ ਕਰਦਾ ਹੈ, ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਕਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ। ਜਦੋਂ ਅਸੀਂ ਗੁਰੂ ਨਾਲ ਜੁੜੇ, ਸਿਮਰਨ ਕਰਦਿਆਂ ਹੋਇਆਂ, ਅਭਿਆਸ ਕਰਦਿਆਂ ਹੋਇਆਂ, ਜਦੋਂ ਮਤ ਪੂਰੀ ਹੋਈ ਤੇ ਮਾਰੀ ਕਹਿੰਦੇ ਸਾਡੀ ਦ੍ਰਿਸ਼ਟੀ ਬਦਲ ਗਈ, ਉਸ ਗੁਰਮੁਖ ਦੀ ਦ੍ਰਿਸ਼ਟੀ ਬਦਲ ਗਈ, ਦ੍ਰਿਸ਼ਟੀ 'ਚ ਅੰਮ੍ਰਿਤ ਹੈ। ਦਰਸ਼ਨ ਪੇਖਤ ਉਦਰ ਸ੍ਰਿਸ਼ਟ, ਉਹਨਾਂ ਗੁਰਮੁਖ ਪਿਆਰਿਆਂ ਦੇ ਦਰਸ਼ਨ ਕੀਤਿਆਂ ਹੀ ਸ੍ਰਿਸ਼ਟੀ ਦਾ ਉਧਾਰ ਹੁੰਦਾ ਪਿਆ। ਚਰਨ ਕਮਲ ਜਾ ਕੇ ਅਨੂਪ, ਸਫਲ ਦਰਸ਼ਨ ਸੁੰਦਰ ਹਰ ਰੂਪ। ਕਿਉਂਕਿ ਗੁਰੂ ਤੇ ਸਿੱਖ ਵਿੱਚ ਅੰਤਰ ਨਹੀਂ। ਗੁਰੂ ਦੇ ਮਾਰਗ ਤੇ ਚੱਲਣ ਲੱਗਿਆਂ ਉਹਨਾਂ ਦੇ ਜਿਹੜੇ ਚਰਨ ਕਮਲ ਨੇ ਮਾਰਗ ਨੇ, ਉਹਨਾਂ ਦੀ ਉਪਮਾ ਕਰਨੀ ਔਖੀ ਹੋ ਗਈ ਉਸ ਮਾਰਗ ਦੀ। ਸਫਲ ਦਰਸ਼ਨ ਸੁੰਦਰ ਹਰ ਰੂਪ, ਉਹਨਾਂ ਦਾ ਰੂਪ ਇੰਨਾ ਸੁੰਦਰ ਹੈ, ਭਾਵ ਜੀਵਨ ਇੰਨਾ ਉੱਚਾ ਹੈ, ਇੰਨਾ ਸੋਹਣਾ ਜੀਵਨ ਹੈ ਕਿ ਜਿਹਦੇ ਦਰਸ਼ਨ ਕੀਤਿਆਂ ਹੀ ਬੰਦੇ ਦੇ ਮਨ ਦੇ ਸਾਰੇ ਫੁਰਨੇ ਜਿਹੜੇ ਖਤਮ ਹੋ ਜਾਂਦੇ ਨੇ। ਅਸੀਂ ਹਰ ਰੋਜ਼ ਅਰਦਾਸਾਂ ਤੇ ਕਰਦੇ ਹਾਂ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ, ਜਿਨ੍ਹਾਂ ਨੂੰ ਵੇਖਦਿਆਂ ਹੀ ਤੂੰ ਚੇਤੇ ਆ ਜਾਏ, ਜਿਨ੍ਹਾਂ ਨੂੰ ਵੇਖਦਿਆਂ ਹੀ ਪ੍ਰਭੂ ਚੇਤੇ ਆ ਜਾਏ, ਉਹਨਾਂ ਤੇ ਪਿਆਰਿਆਂ ਦੇ ਵਿੱਚ ਫਿਰ ਗੁਰੂ ਦੇ ਵਿੱਚ ਕੋਈ ਅੰਤਰ ਨਹੀਂ ਹੁੰਦਾ। ਮਹਾਰਾਜ ਕਹਿੰਦੇ ਜਿਹੜੇ ਸਿਮਰਨ ਅਭਿਆਸੀ ਨੇ ਉਹਨਾਂ ਦੀ ਮਹਾਰਾਜ ਗੱਲ ਕਰਦੇ ਆ ਰਹੇ ਨੇ। ਧੰਨ ਸੇਵਾ ਸੇਵਕ ਪ੍ਰਵਾਨ, ਅੰਤਰਜਾਮੀ ਪੁਰਖ ਪ੍ਰਧਾਨ। ਉਸ ਵਾਹਿਗੁਰੂ ਅਕਾਲ ਪੁਰਖ ਦੀ ਸੇਵਾ ਕਰਨ ਲੱਗਿਆਂ ਜਿਹੜੇ ਉਸ ਨਾਲ ਜੁੜ ਗਏ ਮਹਾਰਾਜ ਉਹ ਵੀ ਧੰਨਤਾ ਯੋਗ ਨੇ, ਉਹਨਾਂ ਦੀ ਸੇਵਾ ਦਰ ਦੇ ਉੱਤੇ ਪ੍ਰਵਾਨ ਹੋ ਗਈ। ਉਹ ਅੰਤਰਜਾਮੀ ਹੈ, ਉਹ ਅੰਦਰ ਦੀ ਹਾਲਤ ਨੂੰ ਜਾਣਨ ਵਾਲਾ ਹੈ, ਉਹ ਪੁਰਖ ਹੈ, ਐਸੀ ਹਸਤੀ ਹੈ ਜੋ ਸਾਰੇ ਸ੍ਰਿਸ਼ਟੀ ਦਾ ਆਗੂ ਹੈ। ਜਿਸ ਮਨ ਬਸੈ ਸੋ ਹੋਤ ਨਿਹਾਲ, ਤਾਂ ਕੈ ਨਿਕਟ ਨ ਆਵਤ ਕਾਲ। ਉਹ ਵਾਹਿਗੁਰੂ ਅਕਾਲ ਪੁਰਖ ਜੀ ਦੇ ਹਿਰਦੇ 'ਚ ਵਸ ਗਿਆ ਤੇ ਮਹਾਰਾਜ ਕਹਿੰਦੇ ਫਿਰ ਉਹ ਨਿਹਾਲ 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 ਹੋ ਗਏ। ਉਹਨਾਂ ਦੇ ਨੇੜੇ ਮੌਤ ਨਹੀਂ ਢੁਕਦੀ, ਮੌਤ ਦਾ ਡਰ ਢੁਕਦਾ ਹੀ ਨਹੀਂ ਹੈ, ਕਿਉਂਕਿ ਉਹਨਾਂ ਨੇ ਅਕਾਲ ਨੂੰ ਸਿਮਰਿਆ, ਉਹ ਵੀ ਮੌਤ ਤੋਂ ਰਹਿਤ ਹੋ ਗਏ। ਉਹਨਾਂ ਦੇ ਜੰਮਣ ਤੇ ਮਰਨਾ ਇੱਕੋ ਹੀ ਹੈ, ਕਿਉਂਕਿ ਮਰਨਾ ਕਬੂਲ ਕਰਕੇ ਆਏ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨ ਕੀ ਰੇਣੁਕਾ ਤਉ ਆਓ ਹਮਾਰੇ ਪਾਸ। ਖਾਲਸਾ ਮੌਤ ਚੋਂ ਹੀ ਪ੍ਰਗਟ ਹੋਇਆ, ਇਹਨੂੰ ਕੌਣ ਮਾਰੇਗਾ? ਤੇ ਜਿਨ੍ਹਾਂ ਨੇ ਮੌਤ ਨੂੰ ਗਲ ਨਾਲ ਲਾਇਆ, ਪਹਿਲਾਂ ਮਰਨਾ ਕਬੂਲ ਕੀਤਾ ਤੇ ਉੱਥੇ ਮੌਤ ਕਿੱਥੇ ਰਹੇਗੀ? ਉੱਥੇ ਮੌਤ ਦਾ ਭੈ ਖਤਮ ਹੋ ਗਿਆ। ਉਸ ਪ੍ਰਮਾਤਮਾ ਨਾਲ ਜਾ ਜੁੜੇ, ਇੱਕ ਮਿਕ ਹੋਏ, ਅਮਰ ਭਏ ਅਮਰਾ ਪਦ ਪਾਇਆ, ਸਾਧ ਸੰਗ ਨਾਨਕ ਹਰ ਧਿਆਇਆ। ਤੇ ਮਹਾਰਾਜ ਕਹਿੰਦੇ ਉਹ ਸਿਮਰਦੇ ਸਿਮਰਦੇ ਭਾਈ ਅਮਰ ਹੋ ਗਏ, ਉਹ ਅਮਰ ਪਦ ਤੇ ਪਹੁੰਚ ਗਏ। ਅਮਰਾ ਪਦ ਹੁੰਦਾ ਜਿੱਥੇ ਜੰਮਣ ਮਰਨ ਦਾ ਗੇੜ ਖਤਮ ਹੋ ਜਾਏ, ਜਿੱਥੇ ਮਨ ਦੇ ਫੁਰਨੇ ਖਤਮ ਹੋ ਜਾਣ, ਉਹ ਤੇ ਜਿਉਂਦੇ ਜੀ ਮੁਕਤ ਹੋ ਗਏ। ਸਾਧ ਸੰਗ ਨਾਨਕ ਹਰ ਧਿਆਇਆ। ਇਹ ਉਹ ਹੋਏ ਨੇ ਜਿਨ੍ਹਾਂ ਨੇ ਸਾਧ ਸੰਗ ਵਿੱਚ ਆ ਕੇ, ਹੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸੰਗਤ ਵਿੱਚ ਆ ਕੇ ਇਸ ਤਰ੍ਹਾਂ ਅਰਾਧਿਆ, ਇਸ ਤਰ੍ਹਾਂ ਧਿਆਇਆ, ਉਹ ਜਿਉਂਦੇ ਜੀ ਮੁਕਤ ਹੋ ਗਏ, ਉਹ ਅਮਰ ਹੋ ਗਏ। ਸੋ ਆਓ, ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਤ।